ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਸਾਰੇ ਹਰ ਇੱਕ ਪ੍ਰਕਾਰ ਦੇ ਦਾਗ ਧੱਬੇ ਜਿਹੜੇ ਆਪਣੇ ਕੱਪੜਿਆਂ ਤੇ ਲੱਗ ਜਾਂਦੇ, ਜਿਵੇਂ ਕਿ ਦੇਖੋ ਰੰਗ ਲੱਗਿਆ ਹੋਇਆ ਸਾਡੀ ਇਹ ਸ਼ਰਟ ਤੇ, ਜਿਵੇਂ ਬੱਚੇ ਹੋਲੀ ਹੋਲੀ ਵਗੈਰਾ ਖੇਡਦੇ ਨੇ, ਬੱਚੇ ਦਾਗ ਲਾ ਦਿੰਦੇ ਨੇਗੇ, ਰੰਗ ਲੱਗ ਜਾਂਦਾ। ਦੇਖੋ ਜਿਵੇਂ ਆਹ ਕੱਪੜਾ ਲੈਤਾ ਜੀ, ਇਹਦੇ ਉੱਤੇ ਪੈਨ ਦਾ ਦਾਗ ਲੱਗਿਆ ਹੋਇਆ, ਇਸ ਤਰ੍ਹਾਂ ਹੀ ਇਹਦੇ ਉੱਤੇ ਹਲਦੀ ਦਾ ਦਾਗ ਲੱਗਿਆ ਹੋਇਆ, ਜਿਵੇਂ ਚਾਹ ਦਾ ਦਾਗ ਲੱਗ ਜਾਂਦਾ ਜਾਂ ਆਪਾਂ ਕੰਮ ਕਰਦੇ ਹਾਂ ਘਿਓ ਦੇ ਤੇਲ ਦੇ ਦਾਗ ਲੱਗ ਜਾਂਦੇ ਨੇ। ਅੱਜ ਆਪਾਂ ਤੁਹਾਨੂੰ ਹਰ ਪ੍ਰਕਾਰ ਦਾ ਦਾਗ ਧੱਬਾ ਜੋ ਵੀ ਆਪਣੇ ਕੱਪੜਿਆਂ ਤੇ ਲੱਗਿਆ ਹੁੰਦਾ ਤੁਹਾਨੂੰ ਮਟੇਣਾ ਦੱਸਾਂਗੇ, ਉਹ ਵੀ ਘਰੇਲੂ ਤਰੀਕਿਆਂ ਨਾਲ। ਆਪਾਂ ਘਰ ਦੀਆਂ ਚੀਜ਼ਾਂ ਹੀ ਵਰਤਾਂਗੇ, ਕੋਈ ਆਪਾਂ ਨੂੰ ਬਾਹਰੋਂ ਵੀ ਕੁਝ ਲੈਣ ਦੀ ਲੋੜ ਨਹੀਂ ਪੈਂਦੀ। ਦੇਖੋ ਜੀ, ਆਪਣੇ ਕੋਲੇ ਹੈਗਾ ਜੀ ਇਹ ਸਿਰਕਾ, ਜਿਹਨੂੰ ਆਪਾਂ ਸਫੇਦ ਵਿਨੇਗਰ ਵੀ ਕਹਿ ਦਿੰਦੇ ਹਾਂ। ਸਿਰਕਾ ਆਪਣੇ ਘਰਾਂ ਦੇ ਵਿੱਚ ਆਮ ਹੀ ਆਪਾਂ ਵਰਤਦੇ ਹਾਂ ਅਚਾਰ ਵਗੈਰਾ ਦੇ ਵਿੱਚ। ਦੇਖੋ ਆਪਣੀ ਨਾ ਇਹ ਜਿਹੜੀ ਰੁਮਾਲ ਸੀ ਜੀ, ਇਹਦੇ ਉੱਤੇ ਚਾਹ ਦਾ ਦਾਗ ਲੱਗਿਆ ਹੋਇਆ ਸੀ ਕਾਫੀ ਵੱਡਾ ਸਾਰਾ। ਅੱਜ ਆਪਾਂ ਤੁਹਾਨੂੰ ਇਹੀ ਸਾਫ਼ ਕਰਨਾ ਦਿਖਾਵਾਂਗੇ। ਦੇਖੋ ਮੈਂ ਥੋੜਾ ਜਿਹਾ ਨਾ ਵਿਨੇਗਰ ਪਾ ਲਿਆ ਤੇ ਇਹ ਹੈਗਾ ਮੇਰੇ ਕੋਲੇ ਮਿੱਠਾ ਸੋਡਾ, ਜਿਹਨੂੰ ਆਪਾਂ ਬੇਕਿੰਗ ਸੋਡਾ ਵੀ ਕਹਿ ਦਿੰਦੇ ਆ। ਦੇਖੋ ਉਸ ਤੋਂ ਬਾਅਦ ਆਪਾਂ ਨਾ ਬੇਕਿੰਗ ਸੋਡਾ ਇੱਕ ਚਮਚਾ ਭਰ ਕੇ ਇਹਦੇ ਉੱਤੇ ਲਗਾ ਦਾਂਗੇ ਇਸ ਤਰ੍ਹਾਂ ਸਾਰਾ, ਤੇ ਇਹਨੂੰ ਨਾ ਅਰਮਾ ਆਪਾਂ ਪੰਜ ਸੱਤ ਮਿੰਟ ਇਸ ਤਰ੍ਹਾਂ ਹੀ ਰੱਖਣਾ ਹੈਗਾ ਆਪਾਂ ਇਹਨੂੰ ਬਿਲਕੁਲ। ਉਸ ਤੋਂ ਬਾਅਦ ਪੰਜ ਸੱਤ ਮਿੰਟਾਂ ਬਾਅਦ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਰੱਬ ਕਰਾਂਗੇ ਆਪਾਂ। ਇਸ ਤਰ੍ਹਾਂ ਜਦੋਂ ਆਪਾਂ ਮਸਲਾਂਗੇ, ਦੇਖੋ ਥੋੜਾ ਮੋਟਾ ਆਪਾਂ ਨੂੰ ਲੱਗਿਆ, ਆਪਾਂ ਸਿਰਕਾ ਇਹਦੇ ਵਿੱਚ ਹੋਰ ਵੀ ਪਾ ਸਕਦੇ ਹਾਂ ਤੇ ਆਪਾਂ ਜਿਹੜਾ ਹੈਗਾ ਜੀ ਬੇਕਿੰਗ ਸੋਡਾ ਉਹ ਵੀ ਆਪਾਂ ਥੋੜਾ ਮੋਟਾ ਹੋਰ ਲਗਾ ਸਕਦੇ ਹਾਂ। ਦੇਖੋ ਤੇ ਮਿੰਟਾਂ 'ਚ ਜਿਹੜਾ ਚਾਹ ਦਾ ਦਾਗ ਹੈ ਗਾਇਬ ਹੋ ਜਾਊਗਾ। ਦੇਖੋ ਜਦੋਂ ਆਪਣੇ ਤੇ ਕੱਪੜਿਆਂ ਤੇ ਚਾਹ ਡੁੱਲ ਜਾਂਦੀ ਹੈ, ਜੇ ਤਾਂ ਆਪਾਂ ਨਾਲ ਦੀ ਨਾਲ ਸਾਫ਼ ਕਰ ਲਈਏ ਤਾਂ ਬਿਲਕੁਲ ਨਾਲ ਦੀ ਨਾਲ ਸਾਫ਼ ਵੀ ਹੋ ਜਾਂਦੀ ਹੈ। ਜਦੋਂ ਆਪਾਂ ਦੇਖੋ ਕਾਫੀ ਟਾਈਮ ਆਪਾਂ ਨਹੀਂ ਵੀ ਸਾਫ਼ ਕਰਦੇ ਇਸ ਤਰ੍ਹਾਂ, ਤਾਂ ਦਾਗ ਜਿੱਦੀ ਜਿਹਾ ਹੋ ਜਾਂਦਾ, ਲਹਿੰਦਾ ਨਹੀਂ। ਤੇ ਇਸੇ ਤਰ੍ਹਾਂ ਆਪਾਂ ਤੁਹਾਨੂੰ ਇਹ ਜਿੱਦੀ ਤੋਂ ਜਿੱਦੀ ਦਾਗ ਇਸ ਤਰ੍ਹਾਂ ਆਪਾਂ ਲਾਹ ਕੇ ਦਿਖਾਵਾਂਗੇ ਜੀ ਆਪਣੇ ਘਰ ਵਿੱਚ ਹੀ, ਤੇ ਆਪਾਂ ਨੂੰ ਬਾਹਰੋਂ ਵੀ ਕੁਝ ਉਹ ਮੰਗਾਉਣ ਦੀ ਲੋੜ ਨਹੀਂ ਪੈਂਦੀ। ਲੋ ਥੋੜਾ ਜਿਹਾ ਮੈਨੂੰ ਘੱਟ ਲੱਗਿਆ, ਦੇਖੋ ਮੈਂ ਥੋੜਾ ਜਿਹਾ ਇਹਦੇ ਵਿੱਚ ਹੋਰ ਪਾ ਲਿਆ। ਇਸੇ ਤਰ੍ਹਾਂ ਆਪਾਂ ਇਹਦੇ ਵਿੱਚ ਬੇਕਿੰਗ ਸੋਡਾ ਪਾ ਲਿਆ ਤੇ ਆਪਾਂ ਇਹਨੂੰ ਪੰਜ ਕੁ ਮਿੰਟ ਹੋਰ ਰੱਖ ਦਿੰਦੇ ਜੀ ਇਸੇ ਤਰ੍ਹਾਂ। ਲੋ ਜੀ, ਹੁਣ ਆਪਾਂ ਦੇਖੋ ਜਿਵੇਂ ਇਹ ਪੈਨ ਦਾ ਦਾਗ ਲੱਗਿਆ ਹੋਇਆ, ਚਿੱਟਾ ਕੱਪੜਾ ਹੈ, ਪੈਨ ਦਾ ਦਾਗ ਲੱਗਿਆ ਹੋਇਆ। ਦੇਖੋ ਜਿਵੇਂ ਬੱਚੇ ਯੂਨੀਫਾਰਮ ਤੇ ਲਗਾ ਕੇ ਲੈ ਆਉਂਦੇ ਨੇ ਜਾਂ ਆਪਾਂ ਦਫ਼ਤਰਾਂ ਦੇ ਵਿੱਚ ਕੰਮ ਕਰਦੇ ਨੇਗੇ ਜੈਂਟਸ, ਉਹਨਾਂ ਦੀਆਂ ਸ਼ਰਟਾਂ ਤੇ ਦਾਗ ਲੱਗ ਜਾਂਦੇ ਨੇ। ਇਹ ਆਪਾਂ ਲੈਤਾ ਜੀ ਦੇਖੋ ਪੇਸਟ, ਵਾਈਟ ਪੇਸਟ ਹੈ ਆਪਣੇ ਕੋਲ ਇਹ ਕੋਲਗੇਟ, ਤੇ ਆਪਾਂ ਨਾ ਸਾਰੇ ਨੂੰ ਇਸ ਤਰ੍ਹਾਂ ਲਗਾ ਕੇ ਰੱਖ ਦਾਂਗੇ ਤੇ ਜਿੱਥੇ ਜਿੱਥੇ ਆਪਣੇ ਪੈਨ ਦਾ ਨਿਸ਼ਾਨ ਲੱਗਿਆ ਉੱਥੇ ਆਪਾਂ ਲਗਾ ਕੇ ਰੱਖ ਦਾਂਗੇ। ਉਸ ਤੋਂ ਬਾਅਦ ਦੇਖੋ ਆਪਾਂ ਬੁਰਸ਼ ਲੈਣਾ, ਬੁਰਸ਼ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ, ਜਾਂ ਆਪਾਂ ਆਪਣੇ ਹੱਥਾਂ ਦੀ ਮਦਦ ਨਾਲ ਵੀ ਨਾ ਇਹਨੂੰ ਉਤਾਰ ਸਕਦੇ ਹਾਂ। ਦੇਖੋ ਮਿੰਟਾਂ 'ਚ ਹੀ ਦਾਗ ਹੈ ਜਿਹੜਾ ਗਾਇਬ ਹੋਊਗਾ ਜੀ, ਪਤਾ ਹੀ ਨਹੀਂ ਲੱਗਣਾ ਕਿ ਇੱਥੇ ਦਾਗ ਕਿੱਥੇ ਲੱਗਿਆ ਸੀਗਾ। ਦੋ ਕੁ ਮਿੰਟਾਂ ਦੇ ਵਿੱਚ ਹੀ ਇਹ ਸਾਫ਼ ਹੋ ਜਾਊਗਾ ਜੀ। ਦੇਖੋ ਪੇਸਟ ਦੇ ਨਾਲ ਹੀ ਸਾਫ਼ ਹੋ ਜਾਊਗਾ। ਹਲੋ ਜੀ, ਦੇਖੋ ਜਿਵੇਂ ਲਾਈਟ ਹੋ ਗਿਆ, ਹਲਕਾ ਜਿਹਾ ਆਪਾਂ ਦੋ ਕੁ ਬੂੰਦਾਂ ਇਹਦੇ ਵਿੱਚ ਪਾਣੀ ਦੀਆਂ ਪਾਤੀਆਂ ਤੇ ਉਸ ਤੋਂ ਬਾਅਦ ਇਹਨੂੰ ਫੇਰ ਮਸਲਤਾ ਤੇ ਜਿਹੜਾ ਦਾਗ ਹੈ ਆਪਣੇ ਪੈਨ ਦਾ ਲੱਗਿਆ ਹੋਇਆ ਬਿਲਕੁਲ ਸਾਫ਼ ਹੋ ਜਾਊਗਾ। ਲਓ ਜੀ, ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਹਾਂ ਇਸ ਤਰ੍ਹਾਂ। ਆਹ ਦੇਖੋ ਦਾਗ ਹੈ ਜਿਹੜਾ ਪਤਾ ਵੀ ਨਹੀਂ ਲੱਗ ਰਿਹਾ ਕਿ ਪੈਨ ਦਾ ਕਿੱਥੇ ਲੱਗਿਆ ਸੀ, ਤੇ ਹੁਣ ਆਪਾਂ ਸਾਫ਼ ਕਰ ਲੈਣੇ ਆ। ਉਸ ਤੋਂ ਬਾਅਦ ਦੇਖੋ ਆਪਾਂ ਇਹਨੂੰ ਸਰਫ ਵਾਲੇ ਪਾਣੀ ਦੇ ਵਿੱਚ ਜਾਂ ਕਿਵੇਂ ਵੀ ਆਪਾਂ ਇਹ ਸਾਫ਼ ਕਰਕੇ ਰੱਖ ਦਈਏ ਤਾਂ ਇਹ ਜਿਹੜਾ ਆਪਣਾ ਕੱਪੜਾ ਜੀ ਬਿਲਕੁਲ ਸਾਫ਼ ਹੋ ਜਾਊਗਾ, ਦਾਗ ਬਿਲਕੁਲ ਗਾਇਬ ਹੋ ਜਾਊਗਾ। ਦੇਖੋ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਆਗੀ। ਦੇਖੋ ਪਤਾ ਵੀ ਨਹੀਂ ਲੱਗਦਾ ਕਿ ਪੈਨ ਦਾ ਦਾਗ ਕਿੱਥੇ ਲੱਗਿਆ ਸੀਗਾ। ਇਸੇ ਤਰ੍ਹਾਂ ਆਪਾਂ ਪੈਨ ਦੇ ਦਾਗ ਦੇਖੋ ਆਪਣੇ ਕੱਪੜਿਆਂ ਤੋਂ ਮਟੇ ਸਕਦੇ ਹੁੰਦੇ ਹਾਂ। ਦੇਖੋ ਕਈ ਵਾਰ ਕੀ ਹੁੰਦਾ ਜੀ, ਕੋਈ ਖੂਨ ਦਾ ਦਾਗ ਲੱਗ ਜਾਂਦਾ ਆਪਣੇ ਕੱਪੜੇ ਤੇ, ਉਹਦੇ ਉੱਤੇ ਦੇਖੋ ਆਪਾਂ ਇਸ ਤਰ੍ਹਾਂ ਜਿੱਥੇ ਜਿੱਥੇ ਖੂਨ ਲੱਗਿਆ ਉੱਥੇ ਆਪਾਂ ਨਾ ਨੂਣ ਛਿੜਕ ਦੇਣਾ। ਨੂਣ ਛਿੜਕ ਕੇ ਆਪਾਂ ਕਾਫੀ ਟਾਈਮ ਉਸ ਤੇ ਰੱਖਣਾ ਤੇ ਉਸ ਤੋਂ ਬਾਅਦ ਦੇਖੋ ਜੀ ਉਹ ਸਾਫ਼ ਹੋ ਜਾਊਗਾ ਜਦੋਂ ਆਪਾਂ ਉਹਨੂੰ ਸਾਫ਼ ਕਰਾਂਗੇ। ਇਸੇ ਤਰ੍ਹਾਂ ਦੇਖੋ ਇਹ ਆਪਣੇ ਕੋਲੇ ਹਲਦੀ ਦਾ ਦਾਗ ਲੱਗਿਆ ਪਿਆ, ਚਿੱਟੀ ਸ਼ਰਟ ਹੈ, ਹਲਦੀ ਦਾ ਦਾਗ ਲੱਗਿਆ ਪਿਆ ਬਾਜੂ ਕੋਲੇ। ਇਸੇ ਤਰ੍ਹਾਂ ਦੇਖੋ ਮੈਂ ਪੇਸਟ ਇਹਦੇ ਉੱਤੇ ਲਗਾਤਾ। ਉਸ ਤੋਂ ਬਾਅਦ ਆਪਾਂ ਪੰਜ ਕੁ ਮਿੰਟ ਫੇਰ ਰੱਖਿਆ ਤੇ ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਹਲਕੇ ਹੱਥਾਂ ਨਾਲ ਇਹਨੂੰ ਰੱਬ ਕਰਤਾ। ਉਸ ਤੋਂ ਬਾਅਦ ਦੇਖੋ ਆਪਾਂ ਕੋਈ ਵੀ ਸਰਫ ਸਾਬਣ ਜੋ ਇਹ 'ਤੇ ਲਗਾਵਾਂਗੇ, ਉਸ ਤੋਂ ਬਾਅਦ ਨਾਲ ਦੀ ਨਾਲ ਇਹ ਦਾਗ ਸਾਫ਼ ਹੋ ਜਾਊਗਾ ਜੀ। ਹਲਕਾ ਮੁਲਕਾ ਜਿਹਾ ਇਹ ਹਲਦੀ ਦਾ ਦਾਗ ਹੁੰਦਾ ਰਹਿ ਜਾਂਦਾ। ਜਦੋਂ ਆਪਾਂ ਦੇਖੋ ਉਹਨੂੰ ਧੋਣ ਤੋਂ ਬਾਅਦ ਧੁੱਪੇ ਪਾਉਂਦੇ ਹਾਂ ਤਾਂ ਹਲਦੀ ਦਾ ਦਾਗ ਆ ਜਿਹੜਾ ਧੁੱਪ ਵਿੱਚ ਇਹ ਉੱਡ ਜਾਂਦਾ ਤੇ ਸ਼ਰਟ ਜਿਹੜੀ ਹੈਗੀ ਜੀ ਆਪਣੀ ਬਿਲਕੁਲ ਸਾਫ਼ ਹੋ ਜਾਂਦੀ। ਕੋਈ ਵੀ ਕੱਪੜੇ ਤੇ ਆਪਣੇ ਤੇ ਇਸ ਤਰ੍ਹਾਂ ਦਾਗ ਲੱਗਿਆ ਹੋਵੇ, ਆਪਾਂ ਇਸ ਤਰ੍ਹਾਂ ਦਾਗ ਨੂੰ ਮਟੇ ਸਕਦੇ ਹਾਂ। ਲਓ ਜੀ, ਦੇਖੋ ਹਲਕਾ ਜਿਹਾ ਰਹਿ ਗਿਆ ਤੇ ਹੁਣ ਆਪਾਂ ਇਹਦੇ ਉੱਤੇ ਸਾਬਣ ਲਗਾ ਦਿੰਦੇ ਹਾਂ। ਸਾਬਣ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਮਸਲ ਲਾਂਗੇ ਕੱਪੜੇ ਨੂੰ ਆਪਣੇ ਨੂੰ। ਲਓ ਜੀ, ਹੁਣ ਮੈਂ ਤੁਹਾਨੂੰ ਸਾਫ਼ ਪਾਣੀ ਦੇ ਵਿੱਚ ਕੱਢ ਕੇ ਵੀ ਦਿਖਾ ਦਿੰਦੀ ਆਂਗੀ ਤੇ ਜਿਹੜਾ ਦਾਗ ਹੈ ਦੇਖੋ ਤੁਸੀਂ ਬਿਲਕੁਲ ਹਲਕਾ ਜਿਹਾ ਲਾਈਟ ਰਹਿ ਗਿਆ ਜੀ। ਇੰਨਾ ਕੁ ਦਾਗ ਹੁੰਦਾ ਜਿਹੜਾ ਆਪਣੇ ਕੱਪੜੇ ਤੇ ਲੱਗਿਆ, ਆਪਾਂ ਜਦੋਂ ਵੀ ਧੁੱਪੇ ਪਾਉਂਦੇ ਆਂਗੇ ਤੇ ਧੁੱਪ ਵਿੱਚ ਸੁਕਾਉਂਦੇ ਆ, ਇਹ ਧੁੱਪ ਵਿੱਚ ਹੀ ਦਾਗ ਉੱਡ ਜਾਂਦਾ। ਲਓ ਜੀ, ਇਹ ਨਾ ਸਰ੍ਹੋਂ ਦਾ ਤੇਲ ਡੁੱਲਿਆ ਹੋਇਆ। ਸਰ੍ਹੋਂ ਦਾ ਤੇਲ ਡੁੱਲ ਜੇ, ਚਾਹੇ ਆਪਣੇ ਕਿਸੇ ਵੀ ਕੱਪੜੇ ਤੇ ਘਿਓ ਡੁੱਲ ਜੇ, ਤਾਂ ਦੇਖੋ ਆਪਾਂ ਕੋਈ ਵੀ ਪਾਊਡਰ ਲੈਣਾ, ਇੱਕ ਪਾਊਡਰ ਆਪਣੇ ਆਮ ਹੀ ਘਰਾਂ ਦੇ ਵਿੱਚ ਪਿਆ ਹੁੰਦਾ, ਚਾਹੇ ਉਹਦੀ ਐਕਸਪਾਇਰੀ ਡੇਟ ਹੋ ਕਿਉਂ ਨਾ ਹੋਵੇ, ਉਹ ਵੀ ਆਪਾਂ ਪਾਊਡਰ ਇਹਦੇ ਵਿੱਚ ਵਰਤ ਸਕਦੇ ਹਾਂ। ਦੇਖੋ ਪਾਊਡਰ ਆਪਾਂ ਲਗਾ ਕੇ ਚੰਗੀ ਤਰ੍ਹਾਂ ਨਾ ਇਸ ਤਰ੍ਹਾਂ ਰੱਖ ਦੇਣਾ ਕੱਪੜੇ ਨੂੰ। ਉਸ ਤੋਂ ਬਾਅਦ ਇਹਨੂੰ ਪੰਜ ਕੁ ਮਿੰਟ ਰੱਖਣਾ ਜੀ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਮਸਲ ਲੈਣਾ ਹੈਗਾ। ਦੇਖੋ ਜਿਹੜਾ ਪਾਊਡਰ ਹੁੰਦਾ ਇਹ ਨਾ ਤੇਲ ਨੂੰ, ਘਿਓ ਨੂੰ ਆਪਣੇ ਵਿੱਚ ਅਬਜ਼ੌਰਬ ਕਰ ਲੈਂਦਾ ਹੈਗਾ। ਉਸ ਤੋਂ ਬਾਅਦ ਦੇਖੋ ਆਪਾਂ ਕੋਈ ਵੀ ਥੋੜ੍ਹਾ ਜਿਹਾ ਹਲਕਾ ਜਿਹਾ ਗਰਮ ਪਾਣੀ ਲੈਣਾ, ਉਸ ਤੋਂ ਬਾਅਦ ਆਪਾਂ ਸਰਫ ਵਗੈਰਾ ਲੈਣਾ, ਸਾਬਣ ਲਾਉਣੀ ਹੈ ਕੱਪੜੇ ਤੇ, ਜਿਹੜਾ ਇਹ ਥੰਦੇ ਦਾ ਥੰਦਾ ਦਾਗ ਹੁੰਦਾ ਘਿਓ ਦਾ, ਤੇਲ ਦਾ, ਤਾਂ ਬਿਲਕੁਲ ਸਾਫ਼ ਹੋ ਜਾਂਦਾ। ਦੇਖੋ ਮੈਂ ਇੱਕ ਵਾਰ ਇਹ ਪਾਊਡਰ ਲਾ ਕੇ ਸਾਫ਼ ਕਰਤਾ ਤੇ ਉਸ ਤੋਂ ਬਾਅਦ ਦੇਖੋ ਮੇਰੇ ਲਈ ਹਲਕਾ ਜਿਹਾ ਪਾਣੀ ਗਰਮ ਹੈ ਤੇ ਉਸ ਤੋਂ ਬਾਅਦ ਆਪਾਂ ਕੋਈ ਵੀ ਸਾਬਣ ਲਾ ਲੈਣੀ ਹੈ ਜੀ। ਸਾਬਣ ਲਾ ਕੇ ਆਪਾਂ ਸਰਫ ਪਤਾ ਨਹੀਂ ਬੁਰਸ਼ ਨਾਲ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਰਗੜਨਾ, ਦਾਗ ਦੇਖੋ ਬਿਲਕੁਲ ਮਿਟ ਜੂਗਾ, ਪਤਾ ਹੀ ਨਹੀਂ ਲੱਗਣਾ ਕਿ ਦਾਗ ਕਿੱਥੇ ਲੱਗਿਆ ਸੀ। ਦੇਖੋ ਜੀ, ਇਹ ਸਰ੍ਹੋਂ ਦੇ ਤੇਲ ਦਾ ਦਾਗ ਸੀਗਾ ਲੱਗਿਆ ਹੋਇਆ। ਆ ਦੇਖੋ, ਉਸ ਤੋਂ ਬਾਅਦ ਆਪਾਂ ਇਹਨੂੰ ਸਰਫ ਪਾ ਆਪਣੇ ਸਾਫ਼ ਪਾਣੀ ਦੇ ਵਿੱਚ ਇਸ ਤਰ੍ਹਾਂ ਕਰ ਲਾਂਗੇ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਜਿਹੜਾ ਦਾਗ ਹੈ। ਲਓ ਜੀ, ਦੇਖੋ ਤੁਸੀਂ ਦਾਗ ਨਾ ਬਿਲਕੁਲ ਪਤਾ ਨਹੀਂ ਲੱਗਦਾ ਕਿ ਦਾਗ ਇਹ ਕਿੱਥੇ ਲੱਗਿਆ ਸੀ, ਬਿਲਕੁਲ ਸਾਫ਼ ਹੋ ਜਾਊਗਾ। ਇਹ ਸਾਰੇ ਤਰੀਕੇ ਆਪਾਂ ਪਹਿਲਾਂ ਅਪਣਾਏ ਨੇ ਜੀ, ਉਸ ਤੋਂ ਬਾਅਦ ਹੀ ਆਪਾਂ ਤੁਹਾਡੇ ਨਾਲ ਇਹ ਸ਼ੇਅਰ ਕੀਤੇ ਨੇ। ਤੁਸੀਂ ਵੀ ਜ਼ਰੂਰ ਅਪਣਾ ਕੇ ਦੇਖਿਓ ਇਹ। ਕਿਸੇ ਵੀ ਕਿਸਮ ਦੀ ਆਪਾਂ ਨੂੰ ਘਰ ਦੇ ਵਿੱਚ ਕੋਈ ਦਾਗ ਲੱਗਦਾ ਤਾਂ ਆਪਾਂ ਇਸ ਤਰ੍ਹਾਂ ਮਟੇ ਸਕਦੇ ਹਾਂ। ਲਓ ਜੀ, ਹੁਣ ਆਪਾਂ ਪੰਜ ਸੱਤ ਮਿੰਟ ਹੋ ਗਏ ਸੀਗੇ ਇਹ ਰੁਮਾਲ ਨੂੰ ਰੱਖੇ ਹੋਏ ਨੂੰ ਤੇ ਹੁਣ ਨਾ ਮੈਨੂੰ ਹਲਕਾ ਜਿਹਾ ਲੱਗਿਆ, ਜਿੱਥੇ ਜਿੱਥੇ ਮੈਨੂੰ ਲੱਗਿਆ ਤੇ ਉੱਥੇ ਮੈਂ ਨਾ ਨਿੰਬੂ ਮਤਲਬ ਕਿ ਰਗੜਤਾ ਇਸ ਤਰ੍ਹਾਂ। ਨਿੰਬੂ ਨੂੰ ਆਪਾਂ ਇਸ ਤਰ੍ਹਾਂ ਲਗਾ ਦਿੰਦੇ ਹਾਂ। ਆਪਾਂ ਕੱਚਾ ਆਲੂ ਵੀ ਨਾ, ਕੋਈ ਕੱਪੜੇ ਤੇ ਦਾਗ ਲੱਗਿਆ ਹੋਵੇ, ਆਪਾਂ ਕੱਚਾ ਆਲੂ ਵੀ ਲਗਾ ਸਕਦੇ ਹੁੰਦੇ ਹਾਂ। ਦੇਖੋ ਉਹਦੇ ਰਸ ਨਾਲ ਵੀ ਜਿਹੜਾ ਦਾਗ ਹੈ ਜੀ ਬਿਲਕੁਲ ਗਾਇਬ ਹੋ ਜਾਂਦਾ ਹੈਗਾ।
ਦੇਖੋ, ਚਾਹੇ ਚਾਹ ਡੁੱਲੀ ਹੋਵੇ, ਚਾਹੇ ਕੌਫੀ ਡੁੱਲੀ ਹੋਵੇ, ਆਪਾਂ ਇਸ ਤਰ੍ਹਾਂ ਉਹਨੂੰ ਸਾਫ਼ ਕਰ ਸਕਦੇ ਹਾਂ ਜੀ ਆਪਣੇ ਕੱਪੜਿਆਂ ਨੂੰ ਕਿਸੇ ਵੀ ਪ੍ਰਕਾਰ ਦੇ। ਦੇਖੋ, ਜਿਵੇਂ ਕਈ ਵਾਰ ਕੀ ਹੁੰਦਾ ਜੀ, ਆਪਾਂ ਬਾਹਰ ਅੰਦਰ ਜਾਂਦੇ ਹਾਂ, ਕੋਈ ਬਾਰਿਸ਼ ਦਾ ਟਾਈਮ ਹੁੰਦਾ, ਆਪਣੇ ਕੱਪੜਿਆਂ ਤੇ ਨਾ ਗਾਰੇ ਦੇ ਦਾਗ ਲੱਗ ਜਾਂਦੇ ਨੇ। ਉਹ ਗਾਰੇ ਦੇ ਦਾਗ ਲੱਗੇ ਹੋਏ ਮਿਟਦੇ ਨਹੀਂ, ਉਹ ਵੀ ਬਹੁਤ ਜਿੱਦੀ ਦਾਗ ਹੁੰਦੇ ਨੇ। ਉਹਨਾਂ ਨੂੰ ਵੀ ਦੇਖੋ, ਆਪਾਂ ਕੱਚਾ ਆਲੂ ਨੂੰ ਕੱਟ ਲੈਣਾ, ਕੱਟ ਕੇ ਆਲੂ ਨੂੰ ਆਪਾਂ ਗਾਰੇ ਦੇ ਜਿੱਥੇ ਵੀ ਦਾਗ ਲੱਗੇ ਹੋਣ, ਆਪਾਂ ਉੱਥੇ ਉੱਥੇ ਉਹਨੂੰ ਰਗੜਾਂਗੇ ਤਾਂ ਜਿਹੜੇ ਦਾਗ ਹੈ ਜੀ ਬਿਲਕੁਲ ਨਾ ਗਾਇਬ ਹੋ ਜਾਣਗੇ। ਲਓ ਜੀ, ਦੇਖੋ, ਉਸ ਤੋਂ ਬਾਅਦ ਆਪਾਂ ਸਾਬਣ ਲਗਾ ਦਿੰਦੇ ਹਾਂ। ਸਾਬਣ ਨਾਲ ਆਪਾਂ ਇੱਕ ਵਾਰ ਧੋ ਦਾਂਗੇ ਤੇ ਫਿਰ ਮੈਂ ਤੁਹਾਨੂੰ ਰੁਮਾਲ ਦਿਖਾਉਂਦੀ ਹਾਂ ਜੀ, ਤੇ ਆਪਣੀ ਬਿਲਕੁਲ ਸਾਫ਼ ਹੋ ਜੂਗੀ ਤੇ ਚਾਹ ਦਾ ਦਾਗ ਬਿਲਕੁਲ ਗਾਇਬ। ਲਓ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਇੱਕ ਵਾਰ ਆਪਣੀ ਇਹ ਰੁਮਾਲ। ਲਓ ਤੁਸੀਂ ਦੇਖੋ, ਇਹੀ ਰੁਮਾਲ ਸੀ ਜਿਹਤੇ ਦਾਗ ਲੱਗਿਆ ਹੋਇਆ ਸੀਗਾ। ਪੂਰੀ ਰੁਮਾਲ ਨਾ ਚਾਹ ਦੇ ਦਾਗ ਨਾਲ ਉਹ ਹੋਈ ਪਈ ਸੀਗੀ, ਖਰਾਬ ਹੋਈ ਪਈ ਸੀ। ਹੁਣ ਆਪਾਂ ਸਾਫ਼ ਪਾਣੀ ਨਾਲ ਧੋ ਕੇ ਤੁਹਾਨੂੰ ਮੈਂ ਇੱਕ ਵਾਰ ਫੇਰ ਦਿਖਾ ਦਿੰਨੀ ਆ ਜੀ। ਲਓ ਜੀ, ਦੇਖੋ, ਇਹ ਹੈਗਾ ਰਾਣੀਪਾਲ। ਇਹ ਰਾਣੀਪਾਲ ਕੀ ਕੰਮ ਕਰਦਾ ਜੀ? ਜਿਵੇਂ ਆਪਣੇ ਚਿੱਟੇ ਕੱਪੜੇ ਹੁੰਦੇ ਆ, ਉਹ ਪੀਲਕ ਫੜ ਜਾਂਦੇ ਨੇਗੇ। ਜੇ ਕੋਈ ਵੀ ਆਪਣਾ ਲੇਡੀ ਸੂਟ ਹੈ, ਚਾਹੇ ਜੈਂਟਸ ਸ਼ਰਟਾਂ ਨੇ, ਚਾਹੇ ਬੱਚੇ ਦੀਆਂ ਚਿੱਟੀਆਂ ਸ਼ਰਟਾਂ ਨੇ ਡਰੈਸ ਵਾਲੀਆਂ, ਤਾਂ ਤੁਸੀਂ ਦੇਖੋ ਥੋੜ੍ਹਾ ਜਿਹਾ ਪਾਣੀ ਲੈਣਾ ਕੱਪੜਿਆਂ ਦੇ ਹਿਸਾਬ ਨਾਲ, ਉਸ ਦੇ ਵਿੱਚ ਇੱਕ ਚਮਚਾ ਰਾਣੀਪਾਲ ਦਾ ਪਾਉਣਾ। ਇਹ ਵੀ ਆਮ ਹੀ ਵੀਹ ਕੁ ਰੁਪਏ ਦੀ ਇਹ ਡੱਬੀ ਮਿਲਦੀ ਹੈਗੀ, ਹਰ ਇੱਕ ਜਨਰਲ ਸਟੋਰ ਤੋਂ ਹੀ ਮਿਲ ਜਾਂਦੀ ਹੁੰਦੀ ਹੈ। ਤੁਸੀਂ ਇਹਨੂੰ ਇਸ ਤਰ੍ਹਾਂ ਹੀ ਡਿੱਪ ਕਰਕੇ ਰੱਖ ਦੇਣਾ। ਜੇ ਤੁਸੀਂ ਉਜਾਲਾ ਦਿੰਦੇ ਹੋ ਤਾਂ ਤੁਸੀਂ ਇਸ ਤਰ੍ਹਾਂ ਉਜਾਲੇ ਦੇ ਵਿੱਚ ਵੀ ਦੋ ਕੁ ਬੂੰਦਾਂ ਪਾ ਕੇ ਰੱਖ ਦਿਓ ਤੇ ਉਸ ਤੋਂ ਬਾਅਦ ਤੁਸੀਂ ਕੱਪੜਿਆਂ ਨੂੰ ਸੁੱਕਣਾ ਪਾਇਓ ਜਿਹਦੇ ਵਿੱਚੋਂ ਕੱਢ ਕੇ, ਤਾਂ ਜਿਹੜਾ ਦਾਗ ਹੈ ਨਾ ਬਿਲਕੁਲ ਪੀਲਾਪਣ ਹੈ ਬਿਲਕੁਲ ਚੱਕ ਦੂ ਚਿੱਟੇ ਕੱਪੜਿਆਂ ਤੋਂ ਇਹ ਰਾਣੀਪਾਲ ਹੈ ਜਿਹੜਾ। ਲਓ ਜੀ, ਹੁਣ ਆਪਣੇ ਕੋਲੇ ਹੈਗਾ ਜੀ ਇਹ ਰੰਗ ਕਾਟ। ਦੇਖੋ, ਇਹ ਰੰਗ ਕਾਟ ਦੀ ਡੱਬੀ ਹੈ, ਇਹ ਵੀ ਜਨਰਲ ਸਟੋਰ ਤੋਂ ਹੀ ਮਿਲ ਮਿਲ ਜਾਂਦੀ ਹੈ। ਬਿੱਲੀ ਛਾਪ ਇਹ ਰੰਗ ਕਾਟ ਹੈ। ਮੇਰੇ ਲਵੇ ਹੁਣ ਇਹ ਸ਼ਰਟ ਤੇ ਨਾ, ਚਿੱਟੀ ਸ਼ਰਟ ਤੇ ਰੰਗ ਦੇ ਦਾਗ ਲੱਗੇ ਪਏ ਸੀਗੇ, ਜਿਹੜਾ ਆਪਾਂ ਦੀਵਾਰਾਂ ਤੇ ਪੇਂਟ ਕਰਦੇ ਆ ਨਾ, ਉਹ ਵਾਲਾ ਇਹ ਰੰਗ ਸੀ। ਤੇ ਇਹਨੂੰ ਆਪਾਂ ਕੀ ਕਰਨਾ, ਦੇਖੋ, ਆਪਾਂ ਪਾਣੀ ਪਾਇਆ, ਇੱਕ ਚਮਚਾ ਡੇਢ ਚਮਚਾ ਆਪਾਂ ਇਹ ਰੰਗ ਕਾਟ ਦਾ ਇਹਦੇ ਵਿੱਚ ਪਾ ਕੇ ਰੱਖਤਾ, ਆਪਾਂ ਵੱਧ ਵੀ ਪਾ ਸਕਦੇ ਹਾਂ। ਉਸ ਤੋਂ ਬਾਅਦ ਇਹ ਅੱਧੇ ਘੰਟੇ ਵਾਸਤੇ ਆਪਾਂ ਇਹਨੂੰ ਇਸ ਤਰ੍ਹਾਂ ਹੀ ਰੱਖਣਾ ਤੇ ਪਰ ਥੋੜ੍ਹਾ ਜਿਹਾ ਨਾ ਗੁਨਗੁਨਾ ਜਿਹਾ ਪਾਣੀ ਪਾਉਣਾ, ਕੋਸਾ ਜਿਹਾ, ਡਿੱਪ ਕਰਕੇ ਰੱਖ ਦਾਂਗੇ। ਲਓ ਜੀ, ਇਹ ਦੇਖੋ ਤੁਸੀਂ ਆਪਣੀ ਕਿੰਨਾ ਸਫੈਦ ਇਹਦੇ ਨਾਲ ਹੋ ਗਿਆ, ਪੀਲਾਪਨ ਵੀ ਸਾਰੇ ਕੱਪੜਿਆਂ ਤੋਂ ਚੱਕ ਦੂ ਇਹ ਰਾਣੀ ਪਾਲ ਹੈ ਜਿਹੜਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੀ, ਕਈ ਵਾਰ ਕੀ ਹੁੰਦਾ ਆਪਣੇ ਕੱਪੜਿਆਂ ਦੇ ਉੱਤੇ ਨਾ ਲਿਪਸਟਿਕ ਦੇ ਦਾਗ ਲੱਗ ਜਾਂਦੇ ਨੇਗੇ। ਇਹ ਲਿਪਸਟਿਕ ਦੇ ਦਾਗ ਵੀ ਨਾ ਬਹੁਤ ਜਿੱਦੀ ਜਿਹੇ ਹੁੰਦੇ ਨੇ, ਇਹ ਵੀ ਨਾ ਮਤਲਬ ਕਿ ਆਪਣਾ ਸੂਟ ਖਰਾਬ ਹੋ ਜਾਂਦਾ ਕਈ ਵਾਰੀ, ਇਹ ਦਾਗ ਨਹੀਂ ਲਹਿੰਦੇ। ਇਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਜੀ, ਇਹ ਪੇਸਟ ਨਾਲ ਹੀ ਆਪਾਂ ਕਿਵੇਂ ਇਹਨੂੰ ਉਤਾਰ ਸਕਦੇ ਹਾਂ। ਇੱਕ ਆਪਣੇ ਕੋਲੇ ਹੈਗਾ ਜੀ ਇਹ ਸਪਰਿਟ, ਇੱਕ ਸਪਰਿਟ ਹੁੰਦਾ ਤੇ ਇੱਕ ਆਪਾਂ ਜਿਹੜਾ ਨੇਲ ਪਾਲਿਸ਼ ਦੇ ਵਿੱਚ ਪਾਉਂਦੇ ਹੁੰਦੇ ਆਂਗੇ ਥਿਨਰ, ਆਪਾਂ ਥਿਨਰ ਵੀ ਵਰਤ ਸਕਦੇ ਹਾਂ। ਦੇਖੋ, ਜਦੋਂ ਆਪਾਂ ਨੇਲ ਪਾਲਿਸ਼ ਆਪਣੇ ਇੱਧਰ ਉੱਧਰ ਲੱਗ ਜਾਂਦੀ, ਆਪਾਂ ਥਿਨਰ ਨਾਲ ਸਾਫ਼ ਕਰਦੇ ਹਾਂ ਤੇ ਉਹ ਥਿਨਰ ਵੀ ਆਪਾਂ ਇਹਦੇ ਵਿੱਚ ਵਰਤ ਸਕਦੇ ਹਾਂ। ਦੇਖੋ, ਮੈਂ ਥੋੜ੍ਹਾ ਜਿਹਾ ਥਿਨਰ ਲੈਤਾ ਤੇ ਕਾਟਨ ਦੇ ਨਾਲ ਆਪਾਂ ਇਸ ਤਰ੍ਹਾਂ ਇਹਦੇ ਤੇ ਲਗਾਤਾ। ਕਾਟਨ ਹੈ ਜਿਹੜੀ ਬਿਲਕੁਲ ਨਾ ਇਹ ਮਤਲਬ ਕਿ ਕਲਰ ਹੋ ਜੂਗੀ, ਖਰਾਬ ਹੋ ਜੂਗੀ। ਕੁਛ ਤਾਂ ਇਹਦੇ ਨਾਲ ਲਹਿ ਗਿਆ ਤੇ ਥੋੜ੍ਹਾ ਥੋੜ੍ਹਾ ਹਲਕਾ ਹਲਕਾ ਫੇਰ ਰਹਿ ਗਿਆ ਸੀ ਜੀ। ਦੇਖੋ ਇਹਦੇ ਤੇ ਦਾਗ, ਇਹਦੇ ਉੱਤੇ ਆਪਾਂ ਪੇਸਟ ਲਗਾਉਣਾ ਇਸ ਤਰ੍ਹਾਂ। ਪੇਸਟ ਲਗਾ ਕੇ ਆਪਾਂ ਦੋ ਕੁ ਮਿੰਟ ਵਾਸਤੇ ਇਸ ਤਰ੍ਹਾਂ ਰੱਖ ਰੱਖ ਦੇਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਰਗੜ ਦੇਣਾ ਜੀ।
ਇਸੇ ਤਰ੍ਹਾਂ ਆਪਾਂ ਨਾ ਹੱਥ ਵਿੱਚ ਪੈ ਕੇ ਐਂ ਰਗੜ ਦੇਣਾ ਹੈਗਾ ਆਪਣੀਆਂ ਮੁੱਠੀਆਂ ਦੇ ਨਾਲ ਹੀ। ਤੇ ਇਹ ਵੀ ਮੈਂ ਤੁਹਾਨੂੰ ਦਿਖਾਉਣੀ ਆ ਕਿ ਮਿੰਟਾਂ 'ਚ ਹੀ ਦਾਗ ਜਿਹੜਾ ਹੈਗਾ ਆਪਣਾ ਲਿਪਸਟਿਕ ਦਾ ਬਿਲਕੁਲ ਗਾਇਬ ਹੋ ਜਾਊਗਾ। ਦੇਖੋ, ਕਈ ਵਾਰ ਕੀ ਹੁੰਦਾ, ਕਈ ਆਪਣੇ ਵੀਰ ਪਾਨ ਵਗੈਰਾ ਖਾਂਦੇ ਹੁੰਦੇ ਨੇ, ਹਨਾ, ਪਾਨ ਮਤਲਬ ਕਿ ਸ਼ੌਂਕ ਹੁੰਦਾ ਪਾਨ ਖਾਣ ਦਾ, ਜਾਂ ਉਹਦੇ ਵਿੱਚ ਕੱਥਾ ਵੀ ਪਾਇਆ ਹੁੰਦਾ। ਜਦੋਂ ਉਹ ਥੁੱਕਦੇ ਵਗੈਰਾ ਨੇ ਨਾ, ਕਈ ਵਾਰ ਕੀ ਹੁੰਦਾ, ਆਪਣੇ ਕੱਪੜਿਆਂ ਤੇ ਉਹ ਦਾਗ ਪੈ ਜਾਂਦੇ ਨੇਗੇ ਪਾਨ ਦੇ। ਤੇ ਉਹ ਜਿਹੜੇ ਪਾਨ ਦੇ ਦਾਗ ਹੁੰਦੇ ਨੇ, ਦੇਖੋ ਤੁਸੀਂ ਜਿੱਥੇ ਜਿੱਥੇ ਦਾਗ ਲੱਗਿਆ ਉੱਥੇ ਆਪਾਂ ਉਹ ਜਿਹੜਾ ਨਿੰਬੂ ਹੁੰਦਾ ਜੀ, ਨਿੰਬੂ ਨੂੰ ਰਗੜਾਂਗੇ ਨਾ, ਪਾਨ ਦੇ ਦਾਗ ਜਿੱਥੇ ਵੀ ਲੱਗੇ ਹੋਊਗਾ ਤਾਂ ਬਿਲਕੁਲ ਉਹ ਸਾਫ਼ ਹੋ ਜਾਊ। ਦੇਖੋ ਜੀ, ਇਹ ਲਿਪਸਟਿਕ ਦਾ ਦਾਗ ਸੀਗਾ, ਦੇਖੋ ਬਿਲਕੁਲ ਗਾਇਬ ਹੋ ਗਿਆ, ਪਤਾ ਹੀ ਨਹੀਂ ਲੱਗਦਾ ਕਿ ਇਹ ਦਾਗ ਕਿੱਥੇ ਲੱਗਿਆ ਸੀ ਲਿਪਸਟਿਕ ਦਾ। ਇਸੇ ਤਰ੍ਹਾਂ ਦੇਖੋ ਆਪਾਂ ਆਪਣੇ ਕੱਪੜਿਆਂ ਨੂੰ ਘਰ ਵਿੱਚ ਹੀ ਕਲੀਨ ਕਰ ਸਕਦੇ ਹਾਂ ਜੀ, ਨਾਲੇ ਆਪਣੇ ਪੈਸੇ ਬਚ ਜਾਂਦੇ ਨੇ। ਦੇਖੋ, ਇਹੋ ਜਿਹੀਆਂ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਆਮ ਹੀ ਪਈਆਂ ਹੁੰਦੀਆਂ ਨੇਗੀਆਂ। ਲੋ ਜੀ, ਹੁਣ ਆਪਾਂ ਨੂੰ ਅੱਧਾ ਘੰਟਾ ਹੋ ਗਿਆ ਸੀ ਇਹ ਸ਼ਰਟ ਰੱਖੀ ਨੂੰ ਇਸੇ ਤਰ੍ਹਾਂ, ਤੇ ਹੁਣ ਆਪਾਂ ਇਹਦੇ ਵਿੱਚੋਂ ਕੱਢ ਦਿੰਨੇ ਆ। ਤੇ ਹੁਣ ਆਪਾਂ ਦੇਖੋ ਬਾਹਰ ਕੱਢ ਕੇ ਦੇਖੋ ਜੀ ਕਿੰਨਾ ਇਹ ਹਲਕਾ ਰਹਿ ਗਿਆ ਦਾਗ। ਤੇ ਹੁਣ ਆਪਾਂ ਦੇਖੋ ਕੋਈ ਵੀ ਸਾਬਣ, ਸੋਡਾ ਜੋ ਵੀ ਆਪਾਂ ਵਰਤਦੇ ਆਂਗੇ, ਸਰਫ ਵਗੈਰਾ, ਆਪਾਂ ਉਹ ਉਹਦੇ ਵਿੱਚ ਵੀ ਇਹ ਡਿੱਪ ਕਰਕੇ ਰੱਖ ਸਕਦੇ ਹਾਂ, ਜਾਂ ਆਪਾਂ ਸਾਬਣ ਜਿਵੇਂ ਲਾਈ ਹੈ, ਦੇਖੋ ਮੈਂ ਕੱਪੜੇ ਧੋਣ ਵਾਲੀ ਸਾਬਣ ਹੈ ਰਾਜ, ਤੇ ਮੈਂ ਇਹ ਲਗਾਤੀ ਤੇ ਉਸ ਤੋਂ ਬਾਅਦ ਆਪਾਂ ਬੁਰਸ਼ ਮਾਰਤਾ ਤੇ ਮੈਂ ਥੋੜਾ ਥੋੜਾ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਰਗੜਤਾ। ਦੇਖੋ ਜਿਹੜਾ ਦਾਗ ਹੈ ਬਿਲਕੁਲ ਗਾਇਬ ਹੋ ਜਾਊਗਾ। ਤੁਹਾਨੂੰ ਮੈਂ ਸ਼ਰਟ ਇਹ ਧੋ ਕੇ ਦਿਖਾਉਂਦੀ ਹਾਂ ਚੰਗੀ ਤਰ੍ਹਾਂ ਸਾਫ਼ ਕਰਕੇ ਸਾਬਣ ਕੱਢ ਕੇ। ਤੇ ਲਓ ਜੀ, ਦੇਖੋ ਤੁਸੀਂ ਦਾਗ ਹੈ ਜਿਹੜਾ ਨਾਮੋ ਨਿਸ਼ਾਨ ਦਾਗ ਦਾ ਇਹ ਮਿਟ ਗਿਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਪਲੀਜ਼। ਉਹੀ ਸ਼ਰਟ ਹੈ, ਦੇਖੋ ਤੁਸੀਂ ਚੰਗੀ ਤਰ੍ਹਾਂ, ਤੇ ਆਪਾਂ ਤੁਹਾਨੂੰ ਧੋ ਕੇ ਦਿਖਾਤੀ। ਤੇ ਇਸੇ ਤਰ੍ਹਾਂ ਹੁਣ ਜਿਹੜਾ ਆਪਾਂ ਰਾਣੀ ਪਾਲ ਹੈ ਜੀ, ਉਹ ਥੋੜਾ ਜਿਹਾ ਪਾਣੀ ਲੈਤਾ, ਰਾਣੀ ਪਾਲ ਇਸੇ ਵਿੱਚ ਪਾਵਾਂਗੇ ਤੇ ਚਿੱਟੀ ਸ਼ਰਟ ਨੂੰ ਆਪਾਂ ਇਹਦੇ ਵਿੱਚ ਡਿੱਪ ਕਰਕੇ ਰੱਖ ਦਾਂਗੇ। ਦੇਖੋ ਪੰਜ ਕੁ ਮਿੰਟ ਆਪਾਂ ਇਹਨੂੰ ਇਸ ਤਰ੍ਹਾਂ ਡਿੱਪ ਕਰਕੇ ਰੱਖ ਦਾਂਗੇ। ਜੇ ਤੁਸੀਂ ਉਜਾਲਾ ਵਰਤਦੇ ਹੋ ਤਾਂ ਦੋ ਤਿੰਨ ਬੂੰਦਾਂ ਇਹਦੇ ਵਿੱਚ ਉਜਾਲੇ ਦੀਆਂ ਪਾ ਦਿਓ, ਤਾਂ ਉਸ ਤੋਂ ਬਾਅਦ ਤੁਸੀਂ ਉਹੀ ਸ਼ਰਟ ਦੇਖਿਓ ਜੀ ਇੰਨੀ ਸਾਫ਼ ਹੋ ਜੂਗੀ।
ਚਿੱਟੇ ਕੱਪੜਿਆਂ ਦਾ ਪੀਲਾਪਨ ਹੁੰਦਾ ਜਿਹੜਾ, ਉਹ ਵੀ ਇਹ ਚੱਕ ਦੂਗਾ ਰਾਣੀ ਪਾਲ। ਵਰਤ ਕੇ ਜ਼ਰੂਰ ਦੇਖਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ। ਐਵੇਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ, ਤਾਂ ਜੋ ਐਵੇਂ ਦੀਆਂ ਵੀਡੀਓ ਹਰ ਇੱਕ ਆਪਾਂ ਪਾਉਂਦੇ ਰਹਿੰਦੇ ਹਾਂ ਤੇ ਤੁਹਾਡੇ ਨਾਲ ਸ਼ੇਅਰ ਵੀ ਕਰਦੇ ਹਾਂ ਜੀ। ਦੇਖੋ ਲਓ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ।